ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi. ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਮਨਪ੍ਰੀਤ ਸਿੰਘ ਇਯਾਲੀ ਦਾ ਦਰਦ ਛਲਕਿਆ। ਆਖਰਕਾਰ ਸੋਸ਼ਲ ਮੀਡੀਆ ਪੋਸਟ ਉਹਨਾਂ ਨੇ ਇੱਕ ਪਾਈ ਆ, ਜਿਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਭਰਤੀ ਕਮੇਟੀ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਬਾਵਜੂਦ ਇਸ ਦੇ ਇੱਕ ਵੱਡੀ ਮੀਟਿੰਗ ਜਿਹੜੀ ਆ ਉਹ 10 ਮਈ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਜਿਹੜੀ ਆ ਰੱਖੀ ਗਈ ਆ। ਹੁਣ ਸਵਾਲ ਇਹ ਆ ਵੀ ਜਦੋਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਸੇਵਾ ਸੰਭਾਲਦੇ ਆ, ਉਹਨਾਂ ਨੂੰ ਇਹ ਸਵਾਲ ਕੀਤਾ ਜਾਂਦਾ ਵੀ 2 ਦਸੰਬਰ ਦੇ ਫੈਸਲਿਆਂ ਦੇ ਨਾਲ ਕੋਈ ਤਬਦੀਲੀ ਹੋਏਗੀ, ਤੇ ਉਹ ਕਹਿੰਦੇ ਬਿਲਕੁਲ ਕਿਸੇ ਕਿਸਮ ਦੀ ਕੋਈ ਤਬਦੀਲੀ ਨਹੀਂ ਹੋਏਗੀ। ਔਰ ਭਰਤੀ ਕਰਨ ਦੇ ਜਿਹੜੇ ਆਦੇਸ਼ ਆ ਇਹ 2 ਦਸੰਬਰ ਨੂੰ ਹੀ ਦਿੱਤੇ ਗਏ ਸੀ, ਤੇ ਫੇਰ ਮਨਪ੍ਰੀਤ ਇਯਾਲੀ ਸਾਹਿਬ ਨੂੰ ਇਹ ਗੱਲ ਕਿਉਂ ਲਿਖਣੀ ਪੈ ਗਈ ਸੋਸ਼ਲ ਮੀਡੀਆ ਦੇ ਉੱਤੇ ਵੀ ਭਰਤੀ ਮੁਹਿੰਮ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ? ਜੀ ਪੱਟੀ ਸਾਹਿਬ।
ਪਹਿਲੀ ਗੱਲ ਤੇ ਇਹ ਆ ਵੀ ਜਦੋਂ ਭਾਈ ਕੁਲਦੀਪ ਸਿੰਘ ਗੜਗੱਜ ਨੇ ਪਹਿਲੇ ਦਿਨ ਆਪਣਾ ਬਿਆਨ ਦਿੱਤਾ ਸੀ ਤੇ ਉਹਨਾਂ ਦਾ ਇਹ ਬਿਆਨ ਸੀ ਵੀ 2 ਤਰੀਕ ਦੇ ਹੁਕਮਨਾਮਿਆਂ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਤਬਦੀਲੀ ਨਹੀਂ ਕੀਤੀ ਜਾਊਗੀ। ਨਾਲ ਉਹਨਾਂ ਬਿਆਨ ਇਹ ਦਿੱਤਾ ਸੀ ਵੀ ਜਿਹੜੀ 5 ਮੈਂਬਰੀ ਕਮੇਟੀ ਵਰਕ ਕਰ ਰਹੀ ਆ ਉਹਦੇ ਬਾਰੇ ਸੋਚਿਆ ਜਾ ਸਕਦਾ ਵਾ। ਤੇ ਕਹਿੰਦੇ ਹੁੰਦੇ ਆ ਵੀ ਜ਼ਬਾਨ ਜਿਹੜੀ ਹੁੰਦੀ ਆ ਨਾ ਉਹ ਝੱਡੀ ਨਹੀਂ ਹੁੰਦੀ ਤੇ ਹੱਡੀਆਂ ਤੁੜਵਾ ਦਿੰਦੀ। ਉਹਦੇ ਹਾਲ ਦੇ ਮੁਤਾਬਕ ਕਿ ਉਹਨਾਂ ਬਿਆਨ ਕੱਢਿਆ ਨਹੀਂ ਤੇ ਲੋਕਾਂ ਨੇ ਫਿਰ ਹਮਲਾ ਬੋਲਤਾ ਉਹਦੇ ਵੀ ਤੂੰ ਤੇ ਪੰਥ ਪ੍ਰਵਾਨਿਤ ਜਥੇਦਾਰ ਨਹੀਂ ਹੈਗਾ। ਉਸ ਤੋਂ ਬਾਅਦ ਫਿਰ ਪ੍ਰਕਿਰਿਆ ਸ਼ੁਰੂ ਹੁੰਦੀ ਆ ਤੇ ਉਹਨਾਂ ਨੇ ਉਹਦੇ ਤੇ ਰੋਕ ਲਾਤੀ, ਕਿਉਂਕਿ ਉਹਨਾਂ ਦਾ ਕੰਮ ਪਹਿਲਾਂ ਇਹ ਸੀ, ਦੋ ਕੰਮ ਉਹਨੇ ਜਿਵੇਂ ਲਾਏ ਸੀਗੇ। ਇੱਕ ਕੰਮ ਤੇ ਲਿਆ ਸੀ ਵੀ ਤੁਸੀਂ ਜਿਹੜਾ ਸਾਡਾ ਫਖਰੇ ਕੌਮ ਉਹ ਵਾਪਸ ਦੇਣਾ ਵਾ ਤੇ ਦੂਸਰਾ ਭਰਤੀ ਕਮੇਟੀ ਤੇ ਰੋਕ ਲਾਉਣੀ, ਲੇਕਿਨ ਦੋਵੇਂ ਨਹੀਂ ਕਰ ਸਕੇ ਉਹ। ਕਿਉਂ ਹਾਲ ਦੀ ਘੜੀ ਅੱਜ ਤੱਕ ਵੀ ਕਈ ਕਿਸੇ ਗੁਰਦੁਆਰੇ 'ਚ ਮੱਥਾ ਟੇਕਿਆ, ਲੇਕਿਨ ਉਹਨਾਂ ਨੂੰ ਸਹਿਯੋਗ ਨਹੀਂ ਮਿਲਿਆ ਜਨਤਾ ਦਾ, ਸੰਗਤਾਂ ਦਾ ਸਹਿਯੋਗ ਨਹੀਂ ਮਿਲਿਆ। ਸਿਰਫ ਬਾਦਲ ਦਲ ਵਾਲੇ ਸਹਿਯੋਗ ਕਰ ਰਹੇ, ਬਾਕੀ ਸੰਗਤ ਸਹਿਯੋਗ ਨਹੀਂ ਕਰ ਰਹੀ, ਜਿਹਦੇ ਕਰਕੇ ਕਾਫੀ ਉਹ ਹਾਸ਼ੀਏ ਤੇ ਤੁਰੇ ਫਿਰਦੇ ਨੇ। ਤੇ ਜਿਹੜੇ ਦੂਸਰੇ ਜਥੇਦਾਰ ਬਣਾਏ ਉਹ ਤਾਂ ਰੜਕੇ ਹੀ ਨਹੀਂ ਅਜੇ ਤੱਕ। ਉਹਨਾਂ ਦੀ ਤਾਜਪੋਸ਼ੀ ਤੋਂ ਬਾਅਦ ਵੀ ਨਾ ਤੇ ਉਹਨਾਂ ਦਾ ਕੋਈ ਬਿਆਨ ਆਇਆ ਤੇ ਨਾ ਉਹਨਾਂ ਦੀ ਮੁੜ ਕੇ ਕਿਤੇ ਕੋਈ ਫੋਟੋ ਵੇਖੀ ਗਈ ਵੀ ਕਿਤੇ ਰੜਕੇ ਹੋਣ ਕਿਤੇ ਨਾ ਕਿਤੇ। ਹੁਣ ਇਹਨਾਂ ਨੇ ਉਦੋਂ ਗੱਲ ਕਹਿ ਦਿੱਤੀ ਸੀ, ਲੇਕਿਨ ਲੋਕਾਂ ਦੇ ਦਬਾਅ ਥੱਲੇ ਮੁੜ ਕੇ ਇਹਨਾਂ ਨੂੰ ਮਜਬੂਰ ਹੋ ਕੇ ਚੁੱਪ ਰਹਿਣਾ ਪਿਆ ਉਹਦੇ ਤੇ ਵੀ ਜੇ ਅਸੀਂ ਕੋਈ ਕਾਰਵਾਈ ਕੀਤੀ ਤੇ ਸੰਗਤਾਂ ਨੇ ਸਾਡੇ ਵਿਰੋਧ, ਮੈਂ ਅੱਗੇ ਵੀ ਕਿਹਾ ਸੀਗਾ ਵੀ ਜੇ 5 ਮੈਂਬਰੀ ਕਮੇਟੀ ਦਾ ਕੋਈ ਛੇੜਖਾਨੀ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਦਾ ਹਾਲ ਗਿਆਨੀ ਗੁਰਬਚਨ ਸਿੰਘ ਨਾਲੋਂ ਮਾੜਾ ਹੋਏਗਾ। ਪਰ ਨਹੀਂ ਕੀਤੀ, ਚੰਗਾ ਕੀਤਾ। ਲੇਕਿਨ 5 ਮੈਂਬਰੀ ਕਮੇਟੀ ਇਹਨਾਂ ਨੇ ਜਿਹੜੀਆਂ ਹੁਣ ਜਿੱਥੇ ਸ਼੍ਰੋਮਣੀ ਕਮੇਟੀ ਦਾ ਕਬਜ਼ਾ ਵਾ, ਉਹਨਾਂ ਗੁਰਦੁਆਰਿਆਂ ਦੇ ਵਿੱਚ ਇਹਨਾਂ ਨੂੰ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਮੀਟਿੰਗ ਕਰਨੀ ਆਪਣੀ। 3-4 ਦਿਨ ਪਹਿਲਾਂ ਫਤਿਹਗੜ੍ਹ ਸਾਹਿਬ ਵਿਖੇ ਇਹ ਗਏ ਸੀ, ਇਹਨਾਂ ਨੇ 11,000 ਰੁਪਏ ਦੀ ਰਸੀਦ ਵੀ ਕਟਾਈ ਸੀਗੀ। ਇੱਕ ਸੁਪਰਵਾਈਜ਼ਰ ਵਰਗਾ ਉੱਥੇ ਸੁਪਰਵਾਈਜ਼ਰ ਬੰਦਾ ਸਤਵਿੰਦਰ ਸਿੰਘ ਟੌਹੜਾ ਸ਼੍ਰੋਮਣੀ ਕਮੇਟੀ ਮੈਂਬਰ ਨੂੰ ਕਹਿੰਦਾ ਵੀ ਜਾ ਜੋ ਕਰਨਾ ਕਰ ਲੈ ਤੂੰ, ਮੈਂ ਤੇਰੇ ਘਰ ਤਨਖਾਹ ਲੈਣ ਜੋ ਤੂੰ ਮੈਨੂੰ ਨਾ ਦੇਈ ਤੂੰ। What nonsense! ਇੱਕ ਟਰਸਟੀ ਹੋਵੇ ਤਾਂ ਉਹਨੂੰ ਇੱਕ ਛੋਟੇ ਪੱਧਰ ਦਾ ਮੁਲਾਜ਼ਮ ਇੰਨੀ ਗੱਲ ਕਵੇ। ਉਹਦੇ ਵਿੱਚ ਸਤਵਿੰਦਰ ਸਿੰਘ ਟੌਹੜਾ ਨੇ ਬਕਾਇਦਾ ਤੌਰ ਤੇ ਇੱਕ ਦਰਖਾਸਤ ਲਿਖ ਕੇ ਹੈੱਡ ਗ੍ਰੰਥੀ ਹਰਪਾਲ ਸਿੰਘ ਨੂੰ ਦਿੱਤੀ ਗਈ ਵੀ ਸਾਡੇ ਨਾਲ ਧੱਕਾ ਕਿਉਂ ਹੋਇਆ, ਤੁਸੀਂ ਇਹਦੀ ਪੜਤਾਲ ਕਰੋ। ਤੇ ਜਿਹੜਾ ਉੱਥੋਂ ਦਾ ਮੈਨੇਜਰ ਮੈਂ ਕਿਹਾ ਸ਼ਾਇਦ ਗੁਰਦੀਪ ਸਿੰਘ ਆ, ਉਹ ਤੇ ਇਹ ਜੋਗਾ ਸਿੰਘ ਨੂੰ ਤਲਬ ਕਰੋ ਵੀ ਇਹਨਾਂ ਨੇ ਕਿਉਂ ਇਹ ਗੱਲ ਕੀਤੀ ਹੈ। ਅੱਜ ਇਹਨਾਂ ਦੀ ਲੁਧਿਆਣੇ 'ਚ ਮੀਟਿੰਗ ਸੀ ਤੇ ਲੁਧਿਆਣੇ ਦੇ ਵਿੱਚ ਇਹਨਾਂ ਤੇ ਦਬਾਅ ਇਸ ਗੱਲ ਦਾ ਪਾਇਆ ਜਾ ਰਿਹਾ ਸੀ ਵੀ ਜਿਹੜੀ ਬਾਈ ਇਲੈਕਸ਼ਨ ਆ ਰਹੀ ਆ, ਕਈ ਲੋਕਾਂ ਨੇ ਕਿਹਾ ਸੀ ਸਾਨੂੰ ਤੁਸੀਂ ਆਪਣੇ ਥਾਪੜਾ ਦੇ ਦਿਓ, ਸਾਨੂੰ ਅਨਾਉਂਸ ਕਰ ਦਿਓ ਵੀ ਸਾਡਾ ਉਮੀਦਵਾਰ ਹੋਊਗਾ, ਅਸੀਂ ਹਾਰੀਏ ਜਿੱਤੀਏ ਉਹ ਬਾਅਦ ਦੀ ਗੱਲ। ਲੇਕਿਨ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਵੀ ਜੇ ਇਹ ਆਪਣਾ ਉਮੀਦਵਾਰ ਖੜਾ ਕਰ ਦਿੰਦੇ ਤੇ ਇਹਨਾਂ ਨੂੰ ਬਾਦਲ ਦੇ ਉਮੀਦਵਾਰ ਨੂੰ ਵੱਧ ਵੋਟਾਂ ਮਿਲਦੀਆਂ। ਪਰ ਇਹਨਾਂ ਕਿਹਾ ਅਜੇ ਨਹੀਂ, ਜਦੋਂ ਸਾਡੀ ਭਰਤੀ ਪ੍ਰਕਿਰਿਆ ਪੂਰੀ ਹੋ ਜੂਗੀ, ਸਾਡੀ ਚੋਣ ਹੋ ਜੂਗੀ, ਅਸੀਂ ਫਿਰ ਅਗਲੇਰੀ ਕਾਰਵਾਈ ਕਰਾਂਗੇ। ਲੇਕਿਨ ਉਹਦੇ ਨਾਲ ਮਨਪ੍ਰੀਤ ਸਿੰਘ ਬਾਦਲ ਨੇ ਜਿਹੜੀ ਗੱਲ ਕਹੀ ਆ ਵੀ ਅਸੀਂ 10 ਮਈ ਨੂੰ ਇੱਕ ਵਾਰੀ ਫਿਰ ਬਕਾਇਦਾ ਤੌਰ ਤੇ ਫਤਿਹਗੜ੍ਹ ਸਾਹਿਬ ਵਿੱਚ ਮੀਟਿੰਗ ਕਰਾਂਗੇ। ਅਜੇ ਉਹਨਾਂ ਵੈਨਿਊ ਨਹੀਂ ਦੱਸਿਆ ਵੈਨਿਊ ਕਿੱਥੇ, ਨਹੀਂ ਤੇ ਉਹ ਜਿੰਨੇ ਕੁ ਬੰਦੇ ਹੈਗੇ ਨੇ ਉਹ ਬਾਹਰ ਵੀ ਟੈਂਟ ਲਾ ਕੇ ਵੀ ਕਰ ਲੈਣਗੇ ਆਪਣਾ, ਕੋਈ ਗੱਲ ਨਹੀਂ, ਉੱਥੇ ਤੇ ਰੋਕ ਨਹੀਂ ਸਕਦੇ ਨਾ। ਪਰ ਇਹ ਮੰਦਭਾਗੀ ਖਬਰ ਆ ਵੀ ਉਹਨਾਂ ਲੋਕਾਂ ਨੂੰ ਮਤਲਬ ਗੁਰਦੁਆਰਿਆਂ ਵਿੱਚ ਮੀਟਿੰਗ ਕਰਨ ਤੋਂ ਰੋਕਣਾ, ਕਿ ਉਹ ਵੀ ਅਕਾਲੀ ਦਲ ਆ। ਮੈਨੂੰ ਯਾਦ ਆ ਇੱਕ ਵਾਰੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਕਿਹਾ ਗਿਆ ਵੀ ਸਾਨੂੰ ਰੱਖੜ ਪੁੰਨਿਆ ਦੇ ਮੇਲੇ ਤੇ ਇੱਕ ਟੈਂਟ ਲਾ ਕੇ ਦਿਓ, ਸਾਨੂੰ ਉੱਥੇ ਪੰਡਾਲ ਲਾ ਕੇ ਦਿਓ। ਤੇ ਜਥੇਦਾਰ ਟੌਹੜਾ ਨੇ ਕਿਹਾ ਸੀ ਸ਼੍ਰੋਮਣੀ ਕਮੇਟੀ ਜੇ ਲਾ ਕੇ ਦੇਊ ਫਿਰ ਸਾਰੇ ਅਕਾਲੀ ਦਲ ਨੂੰ ਲਾ ਕੇ ਦੇਊ, ਮਾਨ ਨੂੰ ਵੀ ਲਾ ਕੇ ਦੇਊਗੀ, ਤੁਹਾਨੂੰ ਵੀ ਲਾ ਕੇ ਦੇਊਗੀ, ਜਿਹੜੇ ਬਾਕੀ ਨੂੰ ਲਾ ਕੇ ਦੇਊਗੀ, ਫਿਰ ਇੱਕ ਨੂੰ ਨਹੀਂ ਲਾ ਕੇ ਦੇਊਗੀ। ਲੇਕਿਨ ਤੁਹਾਨੂੰ ਇੱਕੋ ਹੀ ਬੇਨਤੀ ਕਰਦਾ ਵੀ ਤੁਹਾਡੇ ਕੋਲ ਪੈਸੇ ਹੈਗੇ ਅਕਾਲੀ ਦਲ ਕੋਲ, ਤੁਸੀਂ ਆਪਣੇ ਪੰਡਾਲ ਦਾ ਆਪ ਪ੍ਰਬੰਧ ਕਰੋ। ਇਸ ਕਰਕੇ ਉਹਨਾਂ ਨੂੰ ਰੋਕਣਾ ਮੈਂ ਸਮਝਦਾ ਮੰਦਭਾਗੀ ਗੱਲ। ਉਹ ਰੋਕ ਕੇ ਇਹਨਾਂ ਨੇ ਆਪਣੇ ਲੋਕਾਂ ਦਾ ਗੁੱਸਾ ਇੱਕ ਵਾਰੀ ਫਿਰ ਫੁੱਟ ਪਿਆ ਉਹਨਾਂ ਦੇ ਖਿਲਾਫ ਵੀ ਇਹਨਾਂ ਨੇ ਤੇ ਜਾਇਦਾਦ ਆਪਣੀ ਬਣਾ ਲਈ ਹੈ। ਜਿਹੜੀ ਗੱਲ ਹੁਣ ਤੱਕ ਲੋਕ ਕਹਿੰਦੇ ਆ ਰਹੇ ਸੀ ਉੱਤੇ ਮੋਹਰ ਲਾਤੀ ਆ।
ਵੀ ਇਹ ਇਹਨਾਂ ਦੀਆਂ ਆਪਣੀਆਂ ਜਾਇਦਾਦਾਂ ਬਣ ਗਈਆਂ ਨੇ। ਤੁਹਾਨੂੰ ਪਤਾ ਹੋਏਗਾ ਹਰਿਆਣੇ ਦੇ ਵਿੱਚ ਮੀਰੀ ਪੀਰੀ ਜਿਹੜਾ ਇੱਕ ਟਰਸਟ ਬਣਿਆ ਵਾ, ਉਹਦੇ ਵਿੱਚ ਪ੍ਰਧਾਨ ਕੌਣ ਸੀਗਾ? ਸਰਦਾਰ ਪ੍ਰਕਾਸ਼ ਸਿੰਘ ਬਾਦਲ। ਮੈਂਬਰ ਕੌਣ ਸੀ? ਹਰਸਿਮਰਤ ਕੌਰ ਬਾਦਲ। ਮੈਂਬਰ ਕੌਣ ਸੀ? ਬੀਬੀ ਸੁਰਿੰਦਰ ਕੌਰ ਬਾਦਲ, ਸੁਖਬੀਰ ਸਿੰਘ ਬਾਦਲ। ਘਰ ਦਾ ਹੀ ਟਰਸਟ ਬਣਾਇਆ ਸੀ। 27 ਏਕੜ ਜ਼ਮੀਨ ਕਿਸੇ ਮੁਸਲਮਾਨ ਸ਼ਰਧਾਲੂ ਨੇ ਉਸ ਗੁਰਦੁਆਰੇ ਨੂੰ ਭੇਟ ਕੀਤੀ ਸੀ, ਜਿੱਥੇ 22 ਏਕੜ ਦੇ ਨਾਲ ਟਰਸਟ ਬਣਾਇਆ ਸੀ ਆਪਣਾ। ਉਹਦਾ ਕਾਫੀ ਰੌਲਾ ਪਿਆ ਸੀ। ਉਹਦੇ ਵਿੱਚ ਜਿਹੜੇ ਸਕੱਤਰ ਰਘਬੀਰ ਸਿੰਘ ਸੀ, ਉਹਨਾਂ ਨੇ ਕਹਿ ਦਿੱਤਾ ਸੀ ਰਿਸੀਵਰ ਲੱਗੇ ਕਿ ਮੈਂ ਨਹੀਂ ਦਿੰਦਾ ਨੂੰ ਪਰਮਿਸ਼ਨ ਤੁਹਾਨੂੰ ਪਏ। ਲੇਕਿਨ ਉਹਨਾਂ ਤੋਂ ਬਾਅਦ ਇਹਨਾਂ ਨੇ ਉਹਦੇ ਤੇ 30 ਕਰੋੜ ਕੇ ਕਿੰਨੇ 30 ਕਰੋੜ ਕੇ 100 ਕਰੋੜ ਦਾ ਕਰਜ਼ਾ ਵੀ ਲਿਆ ਉਹਦੇ ਤੇ। ਉਹ ਜਿਹਦੀਆਂ ਕਿਸ਼ਤਾਂ ਸ਼੍ਰੋਮਣੀ ਕਮੇਟੀ ਦਿੱਤੀਆਂ ਤੇ ਮਲਕੀਅਤ ਉਹ ਟਰਸਟ ਦੀ, ਭਾਈ ਰਣਜੀਤ ਸਿੰਘ ਕਾਫੀ ਰੌਲਾ ਪਾਉਂਦੇ ਰਹੇ ਨੇ। ਲੇਕਿਨ ਅੱਜ ਕੱਲ੍ਹ ਉਹ ਕੰਮ ਉੱਥੇ ਹੀ ਖੜਾ ਗਾ, ਵਧਿਆ ਨਹੀਂ ਤੇ ਅਜੇ ਤੱਕ ਉੱਥੋਂ ਦੀ ਹਰਿਆਣਾ ਕਮੇਟੀ ਉੱਤੇ ਕਬਜ਼ਾ ਨਹੀਂ ਕਰ ਸਕੀ। ਇਸ ਕਰਕੇ ਇਹਨਾਂ ਨੇ ਆਪਣੀ ਇਜਾਰੇਦਾਰੀ ਬਣਾ ਲਈ ਹੈ ਬਾਦਲ ਦਲ ਨੇ, ਤੇ ਜਿਹਦਾ ਲੋਕਾਂ 'ਚ ਕਾਫੀ ਰੋਸ ਹੈ ਤੇ ਇਹਦਾ ਆਉਣ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੋਣ ਦੇ ਅਸਰ ਪਏਗਾ। ਇਸ ਕਰਕੇ ਹੁਣ ਇਹਨਾਂ ਨੇ 10 ਨੂੰ ਮੀਟਿੰਗ ਕਰਨੀ ਆ। ਇਹ ਨਹੀਂ ਪਤਾ ਉਸ ਹਾਲ 'ਚ ਕਰਨੀ ਆ ਜਾਂ ਕਿਤੇ ਬਾਹਰ ਕਰਨੀ ਹੈ, ਕਿ ਉਹ ਜਗ੍ਹਾ ਬਥੇਰੀਆਂ ਉੱਥੇ ਹੈਗੀਆਂ ਨੇ। ਹੁਣ ਇਹ ਜਦੋਂ ਮੀਟਿੰਗ ਕਰਦੇ ਉਹ ਰੈਲੀ ਦਾ ਰੂਪ ਧਾਰਨ ਕਰਦੇ, ਲੋਕ ਆਪ ਮੁਹਾਰੇ ਆ ਜਾਂਦੇ ਆ। ਲੋਕਾਂ ਦੇ ਵਿੱਚ ਇਹਨਾਂ ਪ੍ਰਤੀ ਜਿਹੜੀ ਆ ਉਹ ਪਿਆਰ ਮੁਹੱਬਤ ਤੇ ਅਕਾਲ ਦੇ ਪ੍ਰਤੀ, ਅਕਾਲ ਤਖਤ ਪ੍ਰਤੀ ਸ਼ਰਧਾ ਨਾ ਉਹ ਬਰਕਰਾਰ ਆ। ਇਸ ਗੱਲ ਨੂੰ ਇਹ ਬਾਦਲ ਦਲੀਏ ਕਿਉਂ ਨਹੀਂ ਸਮਝਦੇ? ਲੇਕਿਨ ਮੇਰਾ ਖਿਆਲ ਹੈ ਵੀ ਸ਼ਾਇਦ ਇਹਨਾਂ ਨੂੰ ਫਿਰ ਉਹ ਪਰਮਿਸ਼ਨ ਨਾ ਦੇਣ। ਲੇਕਿਨ ਜਿਸ ਤਰੀਕੇ ਨਾਲ ਇਯਾਲੀ ਸਾਹਿਬ ਨੇ ਪਹਿਲਾਂ ਅਨਾਉਂਸ ਕਰ ਦਿੱਤਾ ਵੀ 10 ਨੂੰ ਉੱਥੇ ਫਿਰ ਮੀਟਿੰਗ ਕਰਾਂਗੇ ਅਸੀਂ, ਚੰਗੀ ਗੱਲ ਉਹ ਹੋਣੀ ਵੀ ਚਾਹੀਦੀ ਹੈ ਜੀ।
ਜੀ।
ਭੱਟੀ ਸਾਹਿਬ, ਜਿੱਥੇ ਇੱਕ ਪਾਸੇ ਪੰਜਾਬ ਦੇ ਪੁਲਿਸ ਮੁਖੀ ਗੌਰਵ ਯਾਦਵ ਇਹ ਗੱਲ ਕਹਿੰਦੇ ਆ ਵੀ 31 ਮਈ ਤੱਕ ਕਹਿੰਦੇ ਪੰਜਾਬ 'ਚੋਂ ਲਗਭਗ ਅਸੀਂ ਨਸ਼ਾ ਖਤਮ ਕਰ ਦੇਣਾ, ਪੁਲਿਸ ਵਾਲਿਆਂ ਦੀ ਜ਼ਿੰਮੇਵਾਰੀ ਤੈਅ ਕਰ ਦਿੱਤੀ ਗਈ ਹੈ, ਚਾਹੇ ਉਹ ਐਸਐਸਪੀਜ਼ ਹੋਣ ਤੇ ਚਾਹੇ ਪੁਲਿਸ ਕਮਿਸ਼ਨਰ ਹੋਣ। ਉੱਥੇ ਹੀ ਲਾਰੈਂਸ ਬਿਸ਼ਨੋਈ ਮਾਮਲੇ ਦੇ ਵਿੱਚ ਜਦੋਂ ਅਦਾਲਤ ਇਹ ਕਹਿੰਦੀ ਹੈ ਵੀ ਕੁਝ ਮੁਲਾਜ਼ਮਾਂ ਦੇ ਪੋਲੀਗ੍ਰਾਫ ਟੈਸਟ ਕਰਾਏ ਜਾਣ, ਤੇ ਇਹ ਮੁਲਾਜ਼ਮ ਅਦਾਲਤ 'ਚ ਚਲੇ ਜਾਂਦੇ ਆ ਬਈ ਅਸੀਂ ਇਹ ਆਪਣੇ ਟੈਸਟ ਨਹੀਂ ਕਰਾਉਣੇ, ਸਾਨੂੰ ਇਹ ਤੋਂ ਜਿਹੜਾ ਉਹ ਖਾਰਜ ਕੀਤਾ ਜਾਵੇ, ਫਰਕ ਕੀਤਾ ਜਾਵੇ। ਪਰ ਅੱਜ ਇਹ ਪਟੀਸ਼ਨ ਖਾਰਜ ਹੋ ਜਾਂਦੀ ਆ। ਹੁਣ ਇਹਦੇ ਤੇ ਮਾਇਨੇ ਵੱਡੇ ਨਿਕਲਦੇ ਆ ਬਈ ਜੇ ਤੁਸੀਂ ਕੋਈ ਗਲਤੀ ਨਹੀਂ ਕੀਤੀ ਤੇ ਫਿਰ ਇਹ ਪੋਲੀਗ੍ਰਾਫ ਟੈਸਟ ਕਰਵਾ ਲੈਣਾ ਚਾਹੀਦਾ।
ਬੇਸਿਕਲੀ ਜਿਹੜੇ 6 ਦੇ 6 ਮੁਲਾਜ਼ਮ ਨੇ ਉਹ ਵੱਡੇ ਨਹੀਂ, ਛੋਟੇ ਮੁਲਾਜ਼ਮ ਨੇ, ਕਾਂਸਟੇਬਲ ਲੈਵਲ ਦੇ ਨੇ। ਉਹਨਾਂ 6 ਮੁਲਾਜ਼ਮਾਂ ਦੀ ਜੇ ਕਿਤੇ ਇਹਨਾਂ ਦਾ ਪੋਲੀਗ੍ਰਾਫ ਟੈਸਟ ਹੋ ਜਾਵੇ ਤੇ ਉਹ ਕਿਹਾ ਕਿਹਨੇ ਸੀਗੇ? ਹਾਈ ਕੋਰਟ ਨੇ।
ਹਾਈ ਕੋਰਟ ਦੇ ਕਹਿਣ ਤੋਂ ਬਾਅਦ ਜਿਹੜੀ ਹੇਠਲੀ ਅਦਾਲਤ ਸੀ, ਉਹਨੇ ਇਹਦੀ ਪਰਮਿਸ਼ਨ ਦਿੱਤੀ ਵੀ ਇਹਦਾ ਪੋਲੀਗ੍ਰਾਫ ਟੈਸਟ ਕੀਤਾ ਜਾਵੇ 6 ਬੰਦਿਆਂ ਦਾ, ਤਾਂ ਕਿ ਸੱਚਾਈ ਸਾਹਮਣੇ ਆ ਸਕੇ। ਕਿ ਹਾਈ ਕੋਰਟ ਨੇ ਕਿਹਾ ਸੀ ਜੋ ਤੁਸੀਂ ਕਹਿ ਰਹੇ ਹੋ ਝੂਠ ਬੋਲ ਰਹੇ ਹੋ, ਤੁਸੀਂ 2-3 ਛੋਟੇ ਮੁਲਾਜ਼ਮ ਜਿਹੜੀ ਬਕਾਇਦਾ ਤੌਰ ਤੇ ਸਸਪੈਂਡ ਕਰਕੇ ਡਿਸਮਿਸ ਕਰਕੇ ਘਰ ਨੂੰ ਤੋਰ ਦਿੱਤੇ ਨੇ, ਲੇਕਿਨ ਇਹਦੇ ਵਿੱਚ ਵੱਡੇ ਜਿਹੜੇ ਨਾਰਦ ਨੇ, ਫਨੀਅਰ ਸੱਪ ਨੇ, ਉਹਨਾਂ ਦੇ ਨਾਂ ਨਹੀਂ ਆਏ। ਐਸਐਸਪੀ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ ਅਜੇ ਤੱਕ, ਵਿਵੇਕ ਸੋਨੀ ਦੇ ਖਿਲਾਫ। ਫਿਰ ਉਹ ਜਿਸ ਤਰੀਕੇ ਨਾਲ ਤੁਹਾਨੂੰ ਪਤਾ ਹੈ ਇਸ ਗੱਲ ਦਾ, ਚਟੋਪਾਧਿਆ ਨੇ ਜਿਹੜੀ ਡੀਜੀਪੀ ਨੇ ਰਿਪੋਰਟ ਹਾਈ ਕੋਰਟ ਸਬਮਿਟ ਕੀਤੀ ਸੀ, ਉਹਦੇ ਵਿੱਚ ਨਸ਼ਿਆਂ ਦੇ ਸਮਗਲਿੰਗ ਦੇ ਵਿੱਚ 2 ਡੀਜੀਪੀ ਦੇ ਨਾਂ ਆਉਂਦੇ ਸੀਗੇ। ਜਦੋਂ ਉਹ ਰਿਪੋਰਟ ਖੋਲੀ ਗਈ ਤੇ ਜੱਜ ਨੇ ਕਹਿਤਾ ਇਹਨੂੰ ਬੰਦ ਕਰਕੇ ਇਦਾਂ ਹੀ ਰੱਖ ਦਿਓ। ਅੱਜ ਉਹ ਡੀਜੀਪੀ ਰਿਟਾਇਰ ਵੀ ਹੋ ਚੁੱਕੇ ਨੇ ਦੋਵੇਂ ਜਾਣੇ, ਲੇਕਿਨ ਅਜੇ ਤੱਕ ਉਹਦੇ ਕੋਈ ਕਾਰਵਾਈ ਨਹੀਂ ਹੋਈ। ਤੇ ਅੱਜ ਵੀ ਅਦਾਲਤ ਇਹ ਕਹਿੰਦੀ ਆ ਵੀ ਭਾਈ ਇਹ ਡੀਐਸਪੀ ਲੈਵਲ ਤੋਂ ਕੰਮ ਨਹੀਂ, ਜਿਸ ਤਰੀਕੇ ਨਾਲ ਉਹਨੂੰ ਲੈਪਟਾਪ ਪ੍ਰੋਵਾਈਡ ਕੀਤਾ ਗਿਆ, ਜਿਸ ਤਰੀਕੇ ਨਾਲ ਉਹਨੂੰ ਕਨੈਕਸ਼ਨ ਪ੍ਰੋਵਾਈਡ ਕੀਤਾ ਗਿਆ, ਜਿਸ ਤਰੀਕੇ ਨਾਲ ਉਹਦੇ ਕੱਪੜੇ ਸੀ, ਏਡੇ ਮਹਿੰਗੇ ਕੱਪੜੇ ਸੀਗੇ, ਜਿਸ ਤਰੀਕੇ ਨਾਲ ਉਹਨੂੰ ਵੀਆਈਪੀ ਸਹੂਲਤਾਂ ਦਿੱਤੀਆਂ ਗਈਆਂ ਖਰੜ ਦੇ ਵਿੱਚ, ਇਹ ਉੱਪਰੋਂ ਕੋਈ ਕਹਾਣੀ ਜਿਹੜੀ ਆ ਉਹ ਝੰਡੀ ਆਈ ਹਿੱਲੀ ਆ। ਇਸ ਕਰਕੇ ਅਦਾਲਤ ਕਹਿੰਦੀ ਨਹੀਂ, ਪੋਲੀਗ੍ਰਾਫ ਟੈਸਟ ਕਰੋਗੇ ਤੇ ਸਭ ਕੁਝ ਸਾਹਮਣੇ ਆ ਜਾਊਗੀ ਉੱਪਰਲੇ ਅਫਸਰ ਕਿਹੜੇ ਕਿਹੜੇ ਵਿੱਚ ਹੈਗੇ, ਭਾਵੇਂ ਕਿ it is not a permanent science, ਇਹ ਵੀ ਦੱਸ ਦਿਆਂ ਮੈਂ। ਇੱਕ ਇਸ਼ਾਰਾ ਮਿਲ ਜੂਗਾ ਕਿਹੜੇ ਕਿਹੜੇ ਬੰਦੇ ਉਹ ਇਨਵੈਸਟੀਗੇਸ਼ਨ ਵਾਸਤੇ ਫਿਰ ਨਵੀਂ ਸਿੱਟ ਬਣਾ ਦੇਣਗੇ, ਕਰੋ ਪੜਤਾਲ ਕਰੋ ਤੁਸੀਂ ਇਹਦੇ 'ਚ। ਇਸ ਕਰਕੇ ਉਹਨਾਂ ਬੰਦਿਆਂ ਨੇ ਜਿਹੜੀ ਸੀ ਪਹਿਲਾਂ ਤੇ ਜਦੋਂ ਆਰਡਰ ਕੀਤੇ, ਉਹਨਾਂ ਨੇ ਇੱਕ ਰਿਵਿਊ ਪਟੀਸ਼ਨ ਪਾ ਦਿੱਤੀ ਵੀ ਨਹੀਂ ਸਾਡੀ ਗੱਲ ਦੁਬਾਰਾ ਸੁਣੀ ਜਾਵੇ। ਅਦਾਲਤ ਨੇ ਕਹਿੰਦਾ ਕੋਈ ਨਹੀਂ ਆ ਜਾਓ। ਅਦਾਲਤ ਨੇ ਕੀ ਕੀਤਾ ਵੀ ਜਿਹੜੇ ਆਰਡਰ ਕੀਤੇ ਸੀ ਉੱਤੇ ਰੋਕ ਲਾਤੀ ਵੀ ਜਿੰਨਾ ਚਿਰ ਇਹਦੀ ਪਟੀਸ਼ਨ ਦਾ ਫੈਸਲਾ ਨਹੀਂ ਹੁੰਦਾ ਓਨਾ ਚਿਰ ਰੋਕ ਲਾਈ ਜਾਂਦੀ ਹੈ, ਪੋਲੀਗ੍ਰਾਫ ਟੈਸਟ ਨਹੀਂ ਹੋਣਗੇ। ਇੱਕ ਰਾਹਤ ਮਹਿਸੂਸ ਕੀਤੀ ਗਈ ਉਹਨਾਂ ਨੂੰ। ਅੱਜ ਉਹਦੇ ਤੇ ਬਹਿਸ ਹੋਈ ਤੇ ਅੱਜ ਅਦਾਲਤ ਨੇ ਉਹਨਾਂ ਦੀ ਪਟੀਸ਼ਨ ਰੱਦ ਕਰਤੀ ਵੀ ਪੋਲੀਗ੍ਰਾਫ ਟੈਸਟ ਕਰਾਉਣੇ ਪੈਣਗੇ, ਹੋਣੇ ਪੈਣਗੇ, ਤੁਹਾਨੂੰ ਆਪਣਾ ਉੱਥੇ ਜਾ ਕੇ ਇਹ ਪੇਸ਼ ਹੋਣਾ ਪਊਗਾ। ਹੁਣ ਕਦੋਂ ਹੁੰਦੇ ਇਹ ਨਹੀਂ ਪਤਾ, ਉਹ ਹੁਣ ਅੱਗੇ ਹਾਈ ਕੋਰਟ ਜਾਂਦੇ ਕਿ ਨਹੀਂ ਜਾਂਦੇ ਇਹ ਨਹੀਂ ਪਤਾ। ਮੇਰਾ ਖਿਆਲ ਆ ਵੀ ਵਿੱਚ ਵੱਡੇ ਅਫਸਰ ਇਨਵੋਲਵ ਹੋਏ ਤੇ ਹਾਈ ਕੋਰਟ ਵੀ ਜਾਣਗੇ, ਹੋ ਸਕਦਾ ਸੁਪਰੀਮ ਕੋਰਟ ਵੀ ਚਲੇ ਜਾਣ
ਜੀ।
ਲੇਕਿਨ ਉਹ ਪੋਲੀਗ੍ਰਾਫ ਟੈਸਟ ਜਦੋਂ ਹੋਏ ਤੇ ਉਹਦੇ ਵਿੱਚ ਪਤਾ ਲੱਗੇਗਾ ਵੀ ਕਿਹੜੇ ਕਿਹੜੇ ਵੱਡੇ ਵੱਡੇ ਹੋਰ ਨਾਰਦ ਜਿਹੜੇ ਫਨੀਅਰ ਸੱਪ ਸੀ ਤੇ ਇਨਵੋਲਵ ਸੀਗਾ। ਇਹ ਛੋਟੇ ਲੈਵਲ ਦਾ, ਡੀਐਸਪੀ ਲੈਵਲ ਦਾ ਕੰਮ ਨਹੀਂ ਹੈਗਾ। ਗੁਰਸ਼ੇਰ ਸਿੰਘ ਸੰਧੂ ਦੀਆਂ ਪਤਾ ਨਹੀਂ ਕਿੰਨੀਆਂ ਕੁ ਸ਼ਿਕਾਇਤਾਂ ਸੀ, ਉਹ ਕਮਾਊ ਪੁੱਤ ਸੀ ਇਹਨਾਂ ਦਾ, ਕਈ ਉਹਨੇ ਜਾਇਦਾਦਾਂ ਬਣਾਈਆਂ, ਕਈ ਕੁਛ ਕੀਤਾ ਉਹਨੇ। ਹੁਣ ਤੁਸੀਂ ਆਹ ਵੇਖੋ ਨਾ, ਜੇ ਪਟਿਆਲੇ ਦੀ ਘਟਨਾ ਵਾਪਰੀ ਆ, ਪਟਿਆਲੇ ਦੇ ਵਿੱਚ ਬਕਾਇਦਾ ਤੌਰ ਤੇ ਰੌਣੀ ਸਿੰਘ ਭੱਜਾ ਫਿਰਦਾ ਵੀ ਮੈਨੂੰ ਜ਼ਮਾਨਤ ਜਿਹੜੀ ਮਿਲ ਕਿਸ ਤਰੀਕੇ ਨਾਲ ਮੈਨੂੰ ਐਂਟੀਸਪੇਟਰੀ ਬੇਲ ਮਿਲ ਜਾਏ।
ਹਾਈ ਕੋਰਟ ਨੇ 3 ਦਿਨ ਦੀ ਦੇਖ ਕੇ ਉਹਨੂੰ ਹੇਠਲੀ ਅਦਾਲਤ ਭੇਜਤਾ। ਹੇਠਲੀ ਅਦਾਲਤ ਨੇ ਉਹਦੀ ਬੇਲ ਜਿਹੜੀ ਉਹ ਖਾਰਜ ਕਰ ਦਿੱਤੀ, ਜਿਹੜੀ ਪਟੀਸ਼ਨ ਸੀਗੀ ਵੀ ਤੈਨੂੰ ਬੇਲ ਨਹੀਂ ਮਿਲਣੀ। ਹੁਣ ਹਾਈ ਕੋਰਟ ਜਾਏਗਾ, ਹਾਈ ਕੋਰਟ ਦਿੰਦੀ ਕਿ ਨਹੀਂ ਦਿੰਦੀ ਇਹ ਪਤਾ ਨਹੀਂ। ਹੁਣ ਇਹ ਵੀ ਹਾਈ ਕੋਰਟ ਜਾਂਦੇ ਕਿ ਨਹੀਂ ਜਾਂਦੇ, ਮੇਰਾ ਖਿਆਲ ਹਾਈ ਕੋਰਟ ਜ਼ਰੂਰ ਜਾਣਗੇ, ਜਿਹੜਾ ਕਿ ਵੀ ਰੋਕ ਲੱਗਣੀ ਚਾਹੀਦੀ, ਪੋਲੀਗ੍ਰਾਫ ਟੈਸਟ ਨਹੀਂ ਹੋਣਾ ਚਾਹੀਦਾ। ਲੇਕਿਨ ਹਾਈ ਕੋਰਟ ਨੇ ਸ਼ੰਕਾ ਪ੍ਰਗਟ ਕੀਤੀ ਸੀ ਵੀ ਇਹ ਜੋ ਤੁਸੀਂ ਰਿਪੋਰਟ ਤਿਆਰ ਕੀਤੀ ਉਹ ਗਲਤ ਆ, ਇਹਦੀ ਰਿਪੋਰਟ ਤਿਆਰ ਕਰੋ ਵੀ ਜਿਹੜੇ ਵੱਡੇ ਵੱਡੇ ਫਨੀਅਰ ਸੱਪ ਉਹ ਕਿਹੜੇ ਦੇ ਸ਼ਾਮਲ ਹੈਗੇ ਆ। ਉਹਦੇ ਕਰਕੇ ਮੇਰੇ ਖਿਆਲ ਹਾਈ ਕੋਰਟ ਵੀ ਸ਼ਾਇਦ ਇਹਨਾਂ ਨੂੰ ਕਿਸੇ ਪ੍ਰਕਾਰ ਦੀ ਰਾਹਤ ਨਾ ਦੇਵੇ, ਉੱਥੋਂ ਵੀ ਇਹਨਾਂ ਨੂੰ ਵਾਪਸ ਮੁੜਨਾ ਪਊਗਾ ਤੇ ਆਖਰਕਾਰ ਪੋਲੀਗ੍ਰਾਫ ਟੈਸਟ ਹੋਊਗਾ। ਤੇ ਇਹ ਪੱਕੀ ਗੱਲ ਆ ਵੀ ਇਹਦੇ ਵਿੱਚ ਵੱਡੇ ਵੱਡੇ ਜਿਹੜੇ ਆ ਨਾਰਦ ਸ਼ਾਮਲ ਹੋਣਗੇ ਜੀ।
ਪੱਟੀ ਸਾਹਿਬ, ਭਾਜਪਾ ਦੇ ਇੱਕ ਬੜੇ ਵੱਡੇ ਆਗੂ ਆ ਸੁਬਰਾਮਨੀਅਮ ਸਵਾਮੀ, ਉਹ ਹਮੇਸ਼ਾ ਹੀ ਆਪਣੀ ਪਾਰਟੀ ਦੇ ਖਿਲਾਫ ਝੰਡਾ ਬੁਲੰਦ ਰੱਖਦੇ ਆ। ਬਹੁਤ ਸਾਰੇ ਸਵਾਲ ਉਹ ਆਪਣੀ ਪਾਰਟੀ ਨੂੰ ਲੈ ਕੇ ਕਰਦੇ ਆ, ਸਵਾਲਾਂ ਦੇ ਘੇਰੇ 'ਚ ਭਾਜਪਾ ਨੂੰ ਰੱਖਦੇ ਆ। ਸੋਸ਼ਲ ਮੀਡੀਆ ਤੇ ਉਹਨਾਂ ਦੇ ਬਹੁਤ ਸਾਰੇ ਇੰਟਰਵਿਊਜ਼ ਦੇਖਣ ਨੂੰ ਮਿਲਦੇ ਆ। ਪਰ ਅੱਜ ਸੁਨੀਲ ਜਾਖੜ ਜਿਹੜੇ ਕਾਂਗਰਸ 'ਚ ਸੀਗੇ, ਫਿਰ ਭਾਜਪਾ 'ਚ ਚਲੇ ਗਏ ਤੇ ਭਾਜਪਾ ਦੇ ਪ੍ਰਧਾਨ ਵੀ ਆ ਪੰਜਾਬ ਦੇ, ਇਹ ਉਮਰ ਅਬਦੁੱਲਾ ਦੀ ਤਾਰੀਫ ਕਰਦੇ ਆ ਜਿਹੜੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਨੇ। ਤੇ ਨਾਲ ਇੱਕ ਗੱਲ ਹੋਰ ਕਹਿੰਦੇ ਪੰਜਾਬ ਦੇ ਮੁੱਖ ਮੰਤਰੀ ਨੂੰ, ਕਹਿੰਦੇ ਵੀ ਆਓ ਆਪਾਂ ਸਾਰੇ ਜਾਣੇ ਇਕੱਠੇ ਹੋ ਕੇ ਉੱਥੇ ਚੱਲੀਏ। ਹੁਣ ਇਹ ਉਮਰ ਅਬਦੁੱਲਾ ਦੀ ਤਾਰੀਫ ਕਿਉਂ ਕਰਦੇ ਆ, ਇਹਦੇ ਪਿੱਛੇ ਕੀ ਕਾਰਨ ਆ ਬਈ ਸੁਨੀਲ ਜਾਖੜ ਉਮਰ ਅਬਦੁੱਲਾ ਦੀ ਤਾਰੀਫ ਕਰਦੇ ਆ ਜਿਹੜੇ ਕਿ ਕਾਂਗਰਸ ਪਾਰਟੀ ਦੇ ਨਾਲ ਸੰਬੰਧ ਰੱਖਦੇ?
ਜਿਹੜੀ ਜੰਮੂ ਕਸ਼ਮੀਰ ਵਿਧਾਨ ਸਭਾ ਨਾ, ਉਹਦੇ ਵਿੱਚ ਉਹ ਜਿਹੜੇ ਉਮਰ ਅਬਦੁੱਲਾ ਉੱਥੋਂ ਦੇ ਮੁੱਖ ਮੰਤਰੀ ਆ, ਉਹਨਾਂ ਨੇ ਇੱਕ ਬੜਾ ਭਾਵੁਕ ਭਾਸ਼ਣ ਦਿੱਤਾ। 26 ਲੋਕਾਂ ਨੂੰ ਜਿਹੜੀ ਸ਼ਰਧਾਂਜਲੀ ਭੇਟ ਕੀਤੀ ਆ, ਉਹਨੇ ਕਿਹਾ ਜੀ ਇਹ ਸਮੂਹਿਕ ਕਤਲੇਆਮ ਆ ਤੇ ਮੈਂ ਇਹਦੀ ਮਾਫੀ ਮੰਗਦਾ ਹਾਂ। ਕਿਉਂ? ਮੁੱਖ ਮੰਤਰੀ ਵੀ ਮੈਂ ਆ ਤੇ ਟੂਰਿਜ਼ਮ ਦਾ ਮਹਿਕਮਾ ਵੀ ਮੇਰੇ ਕੋਲ ਆ। ਉਹ ਕਹਿੰਦੇ ਮੇਰੇ ਬੁਲਾਏ ਹੋਏ ਲੋਕ ਆਏ ਸੀ, ਮੈਂ ਕਿਹਾ ਸੀ ਇੱਥੇ ਆਓ ਤੁਸੀਂ, ਉਹ ਆਏ ਨੇ। ਮੇਰੀ ਇਹ ਡਿਊਟੀ ਬਣਦੀ ਸੀ ਵੀ ਉਹਨਾਂ ਨੂੰ ਸਹੀ ਸਲਾਮਤ ਵਾਪਸ ਘਰ ਨੂੰ ਭੇਜਦਾ, ਪਰ ਉਹ ਨਹੀਂ ਹੋ ਸਕਿਆ। ਖੁਦਾ ਨੂੰ ਕੁਝ ਹੋਰ ਮਨਜ਼ੂਰ ਸੀਗਾ। ਅੱਜ ਕਹਿੰਦੇ ਮੇਰੇ ਕੋਲ ਮਾਫੀ ਮੰਗਣ ਦੇ ਅਲਫਾਜ਼ ਨਹੀਂ ਹੈਗੇ ਵੀ ਮੈਂ ਉਹਨਾਂ ਕੋਲ ਮਾਫੀ ਕਿਵੇਂ ਮੰਗਾਂ। ਨਾਲ ਲੋਕਲ ਲੋਕਾਂ ਦੀ ਵੀ ਤਾਰੀਫ ਕੀਤੀ ਉਹਨਾਂ ਨੇ ਵੀ ਲੋਕਲ ਲੋਕਾਂ ਦੀ ਜਿਹੜੀ ਉੱਥੇ ਜਿਸ ਤਰੀਕੇ ਨਾਲ ਉਹਨਾਂ ਆਪਣੀ ਭੂਮਿਕਾ ਨਿਭਾਈ ਆ, ਉਹ ਸੰਤੁਸ਼ਟੀਜਨਕ ਸੀ। ਉਹ ਕਹਿੰਦੇ ਜਿਨ੍ਹਾਂ ਬੱਚਿਆਂ ਦੇ ਸਾਹਮਣੇ ਉਹਨਾਂ ਦੇ ਬਾਪ ਨੂੰ ਖੂਨ 'ਚ ਲੱਥਪੱਥ ਕੀਤੇ ਹੋਗੇ, ਉਹਨਾਂ ਦੇ ਮਨ ਤੇ ਕੀ ਗੁਜ਼ਰਦੀ ਹੋਊ, ਉਹ ਬੱਚੇ ਕੀ ਮਹਿਸੂਸ ਕਰਨਗੇ? ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਇਹ ਕਾਂਡ ਯਾਦ ਰਹੇਗਾ, ਕਾਂਡ ਰਹੇਗਾ, ਯਾਦ ਰਹੇਗਾ ਉਹਨਾਂ ਨੂੰ। ਉਹ ਕਹਿੰਦਾ ਜੀ ਅਸੀਂ ਸਮੁੱਚੇ ਜੰਮੂ ਕਸ਼ਮੀਰ ਵੱਲੋਂ ਮਾਫੀ ਮੰਗਦੇ ਵਿਧਾਨ ਸਭਾ ਦੇ ਵਿੱਚ।
ਉਹ ਕਹਿੰਦਾ ਸਿੱਖ ਭਾਈਚਾਰੇ ਦੀ ਸਰਾਹਨਾ ਕੀਤੀ ਉਹਨਾਂ ਨੇ ਕਿ ਜਿਸ ਤਰੀਕੇ ਉਹਨਾਂ ਮੁੜ ਕੇ ਆਪਣੇ ਗੁਰਦੁਆਰੇ ਖੋਲ੍ਹ ਦਿੱਤੇ ਨੇ, ਉਹਨਾਂ ਨੇ ਕਮਰੇ ਖੋਲ੍ਹਤੇ ਆ, ਫਿਰ ਲੰਗਰ ਲਾਤੇ ਵੀ ਭਾਈ ਹੁਣ ਤੁਹਾਨੂੰ ਕਿਸੇ ਕਿਸਮ ਦੀ ਪ੍ਰੋਬਲਮ ਨਾ ਆਵੇ, ਤੁਸੀਂ ਸਾਡੇ ਕੋਲ ਆਓ, ਤੁਹਾਡਾ ਅਸੀਂ ਹਰ ਪ੍ਰਕਾਰ ਦਾ ਮਦਦ ਕਰਾਂਗੇ ਅਸੀਂ। ਉਹਨਾਂ ਕਿਹਾ ਵੀ ਇਹ ਜਿਹੜੇ ਹਮਲੇ ਹੋ ਰਹੇ ਨੇ, ਭਾਵੇਂ ਉਹ ਹਿੰਦੂ ਹੋਣ, ਅੱਗੇ ਵੀ ਹੁੰਦੇ ਰਹੇ ਨੇ, ਸਿੱਖ ਬਸਤੀਆਂ ਹੋਣ, ਹਿੰਦੂ ਬਸਤੀਆਂ ਹੋਣ, ਇਹਨਾਂ ਦੇ ਜਿਹੜੇ ਬਸਤੇ ਹੁੰਦੇ ਰਹੇ ਨੇ, ਕਸ਼ਮੀਰੀ ਪੰਡਤਾਂ ਦੀਆਂ ਬਸਤੀਆਂ ਤੇ ਹੁੰਦੇ ਰਹੇ ਨੇ। ਇਹ ਸਾਡੀ ਬਦਕਿਸਮਤੀ ਰਹੀ ਹੈ। ਬੜੀ ਮੁਸ਼ਕਲ ਨਾਲ ਅਸੀਂ ਲੀਹ ਤੇ ਆਏ ਸੀ, ਪਰ ਮੈਂ ਅੱਜ ਇੱਥੇ ਜਿਹੜੀ ਆ ਧਾਰਾ 370 ਖਤਮ ਕਰਦੀ ਤੇ ਇਹਨੂੰ ਸਟੇਟ ਬਣਾਉਣ ਦੀ ਕੋਈ ਗੱਲ ਨਹੀਂ ਕਰੂੰਗਾ। ਉਹਨਾਂ ਦੇ ਭਾਸ਼ਣ ਦੇ ਉੱਤੇ ਸੁਨੀਲ ਜਾਖੜ ਨੇ ਬਕਾਇਦਾ ਤੌਰ ਤੇ ਤਸੱਲੀ ਪ੍ਰਗਟ ਕੀਤੀ ਹੈ ਵੀ ਉਹਨਾਂ ਨੇ ਜਿਸ ਤਰੀਕੇ ਭਾਵੁਕ ਭਾਸ਼ਣ ਕੀਤਾ, ਉਹਨਾਂ ਦੇ ਅਲਫਾਜ਼, ਇੱਕ ਇੱਕ ਅਲਫਾਜ਼ ਜਿਹੜਾ ਵਾ ਉਹਦੇ ਕੋਈ ਮਾਇਨੇ ਨੇ। ਉਹਨਾਂ ਨੇ ਉਹਦੇ ਸੰਤੁਸ਼ਟੀ ਪ੍ਰਗਟ ਕੀਤੀ ਤੇ ਉਹਨਾਂ ਦੇ ਲਫ਼ਜ਼ਾਂ ਦੀ ਸ਼ਲਾਘਾ ਵੀ ਕੀਤੀ ਹੈ। ਉਹਨਾਂ ਕਿਹਾ ਵੀ ਆਓ ਆਪਾਂ ਆਲ ਪਾਰਟੀ ਦੇ ਲੋਕ ਜਿਹੜੇ ਉੱਥੇ ਜਾ ਕੇ ਲੋਕਾਂ ਨਾਲ ਜਾ ਕੇ ਆਪਾਂ ਹਮਦਰਦੀ ਦਾ ਪ੍ਰਗਟਾਵਾ ਕਰੀਏ ਕਿ ਉਹ ਸਾਡਾ ਜਿਹੜਾ ਪੰਜਾਬ ਆ ਉਹ ਹਮੇਸ਼ਾ ਹੀ ਲੋਕਾਂ ਨਾਲ ਜਿਹੜੀ ਆ ਹਮਦਰਦੀ ਪ੍ਰਗਟਦਾ ਆਇਆ ਜਦੋਂ ਕਿਤੇ ਘਟਨਾ ਵਾਪਰੀ, ਉਹ ਕਿਤੇ ਵੀ ਵਾਪਰੇ। ਤੇ ਸੁਨੀਲ ਜਾਖੜ ਜਿਹੜਾ ਉਮਰ ਅਬਦੁੱਲਾ ਦੇ ਹੱਕ 'ਚ ਭੁਗਤਣਾ ਇਹ ਇੱਕ ਬੜੀ ਵੱਡੀ ਗੱਲ ਹੈ ਕਿ ਭਾਵੇਂ ਉੱਥੇ ਸਰਕਾਰ ਬੀਜੇਪੀ ਦੀ ਨਹੀਂ ਹੈਗੀ, ਲੇਕਿਨ ਰਿਸਪੌਂਸਿਬਿਲਟੀ ਬੀਜੇਪੀ ਦੀ ਸੀ ਉੱਥੇ। ਉੱਥੇ ਬਕਾਇਦਾ ਤੌਰ ਤੇ ਜਦੋਂ ਦਾ ਤੁਸੀਂ ਉਹਨੂੰ ਯੂਨੀਅਨ ਟੈਰੀਟਰੀ ਬਣਾਇਆ ਤੇ ਸਭ ਕੁਝ ਲੈਫਟੀਨੈਂਟ ਗਵਰਨਰ ਕੋਲੇ ਆ, ਸਰਕਾਰ ਕੋਲੇ ਬਹੁਤੇ ਅਧਿਕਾਰ ਨਹੀਂ ਹੈਗੇ।
ਦਿੱਲੀ ਵਾਂਗੂ ਹੀ ਆ।
ਇਸ ਕਰਕੇ ਉਹਨੇ ਇੰਨੀ ਗੱਲ ਕਹੀ ਵੀ ਮੈਂ ਮਾਫੀ ਮੰਗਦਾ ਵਾਂ, ਮੇਰੇ ਕੋਲ ਅਲਫਾਜ਼ ਨਹੀਂ ਹੈਗੇ, ਮੈਂ ਕੁਝ ਨਹੀਂ ਕਰ ਸਕਿਆ। ਤੇ ਜਿਹੜੇ ਉੱਥੋਂ ਦੇ ਗਵਰਨਰ ਸਾਹਿਬ ਆ ਉਹ ਵੀ ਕਹਿੰਦੇ ਜੀ ਅਸੀਂ ਇਨਸਾਫ ਦੇਵਾਂਗੇ। ਇਨਸਾਫ ਕਾਹਦਾ ਦੇਣਾ, ਜਿਹੜੇ ਚਲੇ ਗਏ ਦੁਨੀਆ ਤੋਂ ਤੇ ਵਾਪਸ ਮੁੜਨੇ ਨਹੀਂ। ਤੁਸੀਂ ਇਹ ਸੋਚੋ ਵੀ ਗਾਂਹ ਤੁਸੀਂ ਜਿਹੜੇ ਟੂਰਿਸਟ ਆਉਣੇ ਉਹਨਾਂ ਦਾ ਕੀ ਹੱਲ ਕਰਨਾ, ਉਹਨਾਂ ਦੀ ਕੀ ਸੁਰੱਖਿਆ ਦਾ ਪ੍ਰਬੰਧ ਕਰਨਾ। ਅਗਲੇ ਇੱਕ ਦਿਨ 'ਚ ਤੇ ਆਏ ਨਹੀਂ ਉਹ। ਸਾਡੇ ਕਾਹਲੋਂ ਸਾਹਿਬ, ਬ੍ਰਿਗੇਡੀਅਰ ਕਾਹਲੋਂ, ਉਹਨਾਂ ਦਾ ਇੱਕ ਆਰਟੀਕਲ, ਉਹਨੇ ਕਿਹਾ ਜੀ ਇਹ ਮਹੀਨਿਆਂ ਤੋਂ ਘੱਟੋ ਘੱਟ ਚੱਲਦੀ ਇਹਨਾਂ ਦੀ ਪ੍ਰਕਿਰਿਆ ਚੱਲਦੀ ਹੋਊਗੀ, ਕਿਵੇਂ ਕਰਨਾ, ਕਿੱਥੋਂ ਜਾਣਾ, ਕਿਹੜੇ ਹਥਿਆਰ ਵਰਤਣੇ, ਮਹੀਨਿਆਂ ਤੋਂ ਚੱਲਦੀ ਹੋਊਗੀ। ਇੱਕ ਦੋ ਦਿਨ 'ਚ ਘਟਨਾ ਨਹੀਂ ਵਾਪਰੀ ਹੈ ਕੋਈ। ਲੇਕਿਨ ਸਾਡੀਆਂ ਏਜੰਸੀਆਂ ਕਿਉਂ ਸੁੱਤੀਆਂ ਰਹੀਆਂ ਉੱਥੇ? ਕਿਉਂ ਨਹੀਂ ਸਾਡੀਆਂ ਏਜੰਸੀਆਂ ਨੇ ਕੋਈ ਕਾਰਵਾਈ ਪ੍ਰੋਪਰ ਪਾਈ? ਇਸ ਕਰਕੇ ਜਿਹੜੇ ਸੁਨੀਲ ਜਾਖੜ ਆ ਉਹਨਾਂ ਦੇ ਬਿਆਨ ਉਹਨਾਂ ਨੇ ਬਹੁਤ ਸੋਹਣਾ ਕਿਹਾ ਵੀ ਉਮਰ ਅਬਦੁੱਲਾ ਦੀ ਸਾਨੂੰ ਉਹਦੀ ਸਿਫਤ ਕਰਨੀ ਚਾਹੀਦੀ ਹੈ ਜਿਸ ਤਰੀਕੇ ਨਾਲ ਉੱਥੇ ਲੋਕਾਂ ਦਾ ਹਮਦਰਦੀ ਦਾ ਪ੍ਰਗਟਾਵਾ ਕੀਤਾ ਜੀ।
ਪਰ ਪੱਟੀ ਸਾਹਿਬ, ਮੁੱਖ ਮੰਤਰੀ ਮਾਨ ਤੇ ਇਹ ਗੱਲ ਕਹਿ ਰਿਹਾ ਵੀ ਭਾਜਪਾ ਚੁੱਪ ਚਪੀਤੇ ਪੰਜਾਬ ਦਾ ਪਾਣੀ ਫੇਰ ਲੁੱਟਣਾ ਚਾਹੁੰਦੀ ਆ, ਕਹਿੰਦੇ ਮੇਰੇ ਉੱਤੇ ਦਬਾਅ ਬੜਾ ਬਣਾਇਆ ਜਾ ਰਿਹਾ।
BBMB Bhakra Beas management board, ਇਹ ਕਿਸੇ ਵੇਲੇ ਸਾਡੀ ਪ੍ਰਾਪਰਟੀ ਹੁੰਦੀ ਸੀ। ਮੈਂ ਤੁਹਾਨੂੰ ਪਿੱਛੇ ਲੈ ਚਲਾਂ ਥੋੜਾ ਜਿਹਾ, ਜਦੋਂ ਇਹ ਡੈਮ ਬਣਾਉਣਾ ਸ਼ੁਰੂ ਕੀਤਾ ਗਿਆ ਸੀ ਨਾ, ਤੇ ਡੈਮ ਦਾ ਖਰਚਾ ਪੰਜਾਬ ਸਰਕਾਰ ਕਰ ਰਹੀ ਸੀਗੀ, ਤੇ ਪੰਡਿਤ ਜਵਾਹਰ ਲਾਲ ਨਹਿਰੂ ਨੇ ਪ੍ਰਤਾਪ ਸਿੰਘ ਕੈਰੋਂ ਨੂੰ ਚਿੱਟੇ ਲਫ਼ਜ਼ਾਂ 'ਚ ਕਹਿ ਦਿੱਤਾ ਸੀ ਅਸੀਂ ਤੁਹਾਨੂੰ ਕੋਈ ਪੈਸਾ ਨਹੀਂ ਦੇ ਸਕਦੇ। 103 ਕਰੋੜ ਦਾ ਖਰਚਾ ਸੀ। ਤੇ ਜਿਹਨੇ ਡੈਮ ਬਣਾਇਆ ਵਾ, ਉਹਨੇ ਬੜੇ ਡੈਮ ਬਣਾਏ, ਉਹ ਇੰਜੀਨੀਅਰ ਨਹੀਂ ਹੈਗਾ, ਉਹ ਤਜਰਬੇ ਨਾਲ ਡੈਮ ਬਣਾਏ ਉਹਨੇ। ਅੱਜ ਤੱਕ ਉਹਨੇ ਕੋਈ ਡਿਗਰੀ ਨਹੀਂ ਲਈ, ਅੱਠ ਜਮਾਤਾਂ ਪਾਸ ਅੰਗਰੇਜ਼ ਸੀਗਾ, ਇੱਥੇ ਮਰਿਆ ਮੁੜ ਕੇ ਬਾਅਦ ਦੇ ਵਿੱਚ। ਉਦੋਂ ਫਿਰ ਉਹਨੇ ਕੀ ਕੀਤਾ ਵੀ ਇੱਕ ਖੁਸ਼ ਹੈਸੀਅਤ ਟੈਕਸ ਲਾ ਦਿੱਤਾ ਸਾਡੇ ਤੇ, ਕਿਸਾਨਾਂ ਤੇ। ਉਹ ਟੈਕਸ ਕਾਹਦਾ ਸੀਗਾ ਵੀ ਜਿਹੜਾ ਮਾਮਲਾ ਸੀ ਉਹ ਦੁੱਗਣਾ ਕਰ ਦਿੱਤਾ। ਭਾਰਤੀ ਕਿਸਾਨ ਯੂਨੀਅਨ ਜਿਹੜੀ CPI ਦੀ, ਕਮਿਊਨਿਸਟ ਪਾਰਟੀ ਆਫ ਇੰਡੀਆ ਦੀ, ਇਹਨਾਂ ਨੇ ਫਿਰ ਸਰਕਾਰ ਦੇ ਖਿਲਾਫ ਮੋਰਚਾ ਲਾਇਆ ਵੀ ਕਿਸਾਨ ਇਹ ਪੇ ਨਹੀਂ ਕਰਨਗੇ। ਉਹਨਾਂ ਨੇ ਕਿਸਾਨ ਫੜ ਕੇ ਅੰਦਰ ਕਰਤੇ। ਤੁਹਾਨੂੰ ਪਤਾ ਕੈਰੋਂ ਹੈ ਤੇ ਬੜਾ ਕਰਕਟ ਸੀ ਨਾ, ਉਹਦੇ ਵਿੱਚ ਕਈ ਬੀਬੀਆਂ ਜੇਲ੍ਹ 'ਚ ਗਈਆਂ। ਇੰਨਾ ਕੁ ਦਬਾਅ ਪੈ ਗਿਆ ਕਿ ਉਹ ਭਾਰਤੀ ਕਮਿਊਨਿਸਟ ਪਾਰਟੀ ਜਿਹੜੀ ਸੀ ਇੰਟਰਨੈਸ਼ਨਲ ਪਾਰਟੀ ਆ, ਛੋਟੀ ਨਹੀਂ ਹੈਗੀ ਕੋਈ। ਜਦੋਂ ਸਾਡਾ ਚਾਈਨਾ ਨਾਲ ਲੜਾਈ ਹੁੰਦੀ ਹੈ ਤੇ ਉਦੋਂ ਨਹਿਰੂ ਨੇ ਚਾਈਨਾ ਵਿੱਚ ਕਾਮਰੇਡ ਹੀ ਭੇਜੇ ਸੀਗੇ, ਜਾਓ ਜਾ ਕੇ ਲੜਾਈ ਬੰਦ ਕਰਕੇ ਆਓ। ਉੱਥੇ ਵੀ ਕੰਮ ਗਵਰਨਮੈਂਟ ਸੀ। ਹੁਣ ਇਹਨਾਂ ਨੇ ਮੋਰਚਾ ਲਾਤਾ, ਇੰਨਾ ਕੁ ਦਬਾਅ ਪਿਆ, ਫਿਰ 2.5 ਮਹੀਨਿਆਂ ਦੇ ਵਿੱਚ ਵਿੱਚ ਬੰਦੇ ਵੀ ਰਿਹਾਅ ਕਰਨੇ ਪਏ ਤੇ ਉਹ ਟੈਕਸ ਲਾਇਆ ਸੀ ਵਾਪਸ ਲਾਣਾ ਪਿਆ। ਇਹ ਸਾਡੀ ਪ੍ਰਾਪਰਟੀ ਸੀ ਪੰਜਾਬ ਦੀ, ਪੰਜਾਬ ਨੇ ਪੈਸੇ ਲਾਏ ਉੱਤੇ, ਪੰਜਾਬ ਨੇ ਕੁਰਬਾਨੀਆਂ ਕੀਤੀਆਂ ਉੱਥੇ, ਸੈਂਕੜੇ ਬੰਦੇ ਡੈਥ ਹੋਈ ਉੱਥੇ। ਲੇਕਿਨ ਹੁਣ BBM ਦੇ ਉੱਤੇ ਕਬਜ਼ਾ ਕੇਂਦਰ ਨੇ ਕਰ ਲਿਆ, ਸਾਡੀਆਂ ਸਰਕਾਰਾਂ ਕੱਖ ਨਹੀਂ ਕਰ ਸਕਦੀਆਂ। ਕਿਤੇ ਮੋਰਚਾ ਨਹੀਂ ਲਾਇਆ ਸੀ। ਇਹ ਕੰਮ ਅਕਾਲੀਆਂ ਦੇ ਸੀ ਕਰਨੇ ਚਾਹੀਦੇ ਸੀ, ਨਹੀਂ ਕੀਤੇ ਕਿਉਂ ਕੁਰਸੀਆਂ ਪਿਆਰੀਆਂ ਜ਼ਿਆਦੀਆਂ ਸੀ ਇਹਨਾਂ ਨੂੰ। ਚੇਅਰਮੈਨ ਸਾਡਾ ਹੁੰਦਾ ਸੀ, ਮੈਂਬਰ ਸਾਡਾ ਹੁੰਦਾ ਸੀ, ਨਾ ਚੇਅਰਮੈਨ ਸਾਡਾ ਨਾ ਮੈਂਬਰ ਰਹਿਣ ਦਿੱਤਾ ਕਿ ਉੱਥੇ। ਇਸ ਕਰਕੇ ਠੀਕ ਕਿਹਾ ਉਹਨਾਂ ਨੇ। ਹੁਣ ਹੋਇਆ ਕੀ ਆ ਵੀ 21 ਮਈ ਤੱਕ ਜਿਹੜਾ ਪਾਣੀ ਦਾ ਕੋਟਾ ਹਰਿਆਣੇ ਨੂੰ ਅਲਾਟ ਕੀਤਾ ਗਿਆ ਸੀਗਾ, ਉਹ ਕੋਟਾ ਉਹਨਾਂ ਦਾ ਖਤਮ ਹੋ ਗਿਆ। ਉਹ ਕਹਿੰਦੇ ਸਾਨੂੰ ਪਾਣੀ ਹੋਰ ਦਿਓ। ਮੁੱਖ ਮੰਤਰੀ ਸਾਹਿਬ ਕਹਿੰਦੇ ਪਾਣੀ ਨਹੀਂ ਮਿਲਣਾ। ਉਹਨਾਂ ਕਿਹਾ ਪੀਣ ਵਾਸਤੇ, ਕਹਿੰਦੇ ਹਾਂ ਇਹ ਗੱਲ ਤਾਂ ਠੀਕ ਆ। 4000 ਕਿਊਸਕ ਪਾਣੀ ਮੁੱਖ ਮੰਤਰੀ ਨੇ ਆਪਣੇ ਲੈਵਲ ਤੇ ਦੇਣ ਦਾ ਫੈਸਲਾ ਕਰ ਲਿਆ।
ਚੰਗੀ ਗੱਲ ਹੁੰਦੀ ਸੀ ਇਹਦੀ ਆਲ ਪਾਰਟੀ ਮੀਟਿੰਗ ਬੁਲਾਉਂਦੇ ਜਾਂ ਇੱਕ ਦਿਨ ਇਮੀਡੀਏਟਲੀ ਵਿਧਾਨ ਸਭਾ ਸੈਸ਼ਨ ਬੁਲਾਉਂਦੇ, ਉਹ ਚ ਪਾਸ ਕਰਦੇ ਵੀ ਜਿਹੜਾ ਅਸੀਂ ਫਾਲਤੂ ਪਾਣੀ ਦੇ ਰਹੇ ਉਹਦੀ ਰਾਇਲਟੀ ਲਵਾਂਗੇ ਅਸੀਂ। ਨਹੀਂ ਕੀਤਾ, ਨਾ ਕੈਬਨਿਟ ਬੁਲਾਈ, ਮੁੱਖ ਮੰਤਰੀ ਨੇ ਆਪ ਅਨਾਉਂਸ ਕਰ ਦਿੱਤਾ। ਚਲੋ ਕੋਈ ਨਹੀਂ, ਦੇ ਵੀ ਦੇਣਾ ਤਾਂ ਕੋਈ ਗੱਲ ਨਹੀਂ, ਪੀਣ ਵਾਸਤੇ ਪਾਣੀ ਦੇਣਾ ਚਾਹੀਦਾ। ਹੁਣ ਮੁੱਖ ਮੰਤਰੀ ਸਾਹਿਬ ਕੀ ਕਹਿੰਦੇ ਆ? ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਵੀ ਤੁਸੀਂ ਇਹ ਅਨਾਉਂਸ ਕੀਤਾ ਵੀ ਚਨਾਬ ਦਾ ਤੇ ਜਿਹੜਾ ਹੈਗਾ ਵਾ ਜੇਹਲਮ ਦਾ ਤੇ ਜਿਹੜਾ ਸਿੰਧ ਦਾ ਪਾਣੀ ਅਸੀਂ ਪਾਕਿਸਤਾਨ ਦਾ ਉਹ ਰੋਕ ਦੇਣਾ ਸੀ। ਤੇ ਮੈਂ ਅੱਗੇ ਵੀ ਗੱਲ ਕੀਤੀ ਸੀ ਵੀ ਸਾਡੇ ਕੋਲ ਇੰਨੇ ਕੁ ਪ੍ਰਬੰਧ ਅਸੀਂ ਕਰਨ ਦੇ ਸਮਰੱਥ ਆ ਵੀ ਸਿਰਫ 10,000 ਕਿਊਸਕ ਪਾਣੀ ਲਿਆ ਕੇ ਅਸੀਂ ਰਾਵੀ 'ਚ ਪਾ ਸਕਦੇ, ਉਹ ਵੀ ਟਨਲਜ਼ ਰਾਹੀਂ, ਉੱਦਾਂ ਨਹੀਂ। ਹਾਲ ਦੀ ਘੜੀ ਬਿਆਨ ਕੋਈ ਪਾਣੀ ਨਹੀਂ ਰੋਕਿਆ ਜਾਣਾ। ਜੇ ਹਾਲ ਦੀ ਘੜੀ ਕੋਈ ਕੋਸ਼ਿਸ਼ ਵੀ ਕੀਤੀ ਤੇ ਮੇਰੇ ਕੋਲ ਫਜ਼ੂਲ ਹੋਊਗੀ। ਕੁਛ ਨਾ ਕਰੇ ਭਾਰਤ ਉੱਥੇ, ਕੁਛ ਨਾ ਕਰੇ ਪਾਕਿਸਤਾਨ ਨੂੰ ਜਿਹੜੀ ਸੂਚਨਾ ਦਿੰਦੇ ਵੈਦਰ ਦੀ ਵੀ ਉੱਤੋਂ ਪਾਣੀ ਕਿੰਨਾ ਆ ਰਿਹਾ ਕਿੰਨਾ ਜਾ ਰਿਹਾ, ਉਹ ਬੰਦ ਕਰ ਦੇਣਾ। ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਫਲੱਡ ਕਦੋਂ ਆ ਗਿਆ। ਕੋਈ ਲੋੜ ਨਹੀਂ ਪਾਣੀ ਨਾ ਰੁਕਣਾ ਪਾਣੀ। ਜਦੋਂ ਵੀ ਤੁਸੀਂ ਦਰਿਆਵਾਂ ਦੇ ਮੁਹਾਨ ਬਦਲਣ ਦੀ ਕੋਸ਼ਿਸ਼ ਕਰਦੇ ਉਦੋਂ ਤਰਾਸਦੀ ਵਾਪਰਦੀ ਹੈ, ਪਿੱਛੇ ਵਾਪਰਦੀ ਨਹੀਂ, ਗਾਂਹ ਵਾਪਰੂਗੀ। ਤੁਹਾਨੂੰ ਇਹ ਵੀ ਪਤਾ ਹੋਏਗਾ ਵੀ ਪਿੱਛੇ ਜੇ ਇਹਨਾਂ ਟਰਾਈ ਕੀਤੀ ਸੀ ਵੀ ਜੇ SYL ਲਈ ਪਾਣੀ ਨਹੀਂ ਦਿੱਤਾ ਜਾਂਦਾ ਤੇ ਤੁਸੀਂ ਸਤਲੁਜ ਦੇ ਵਿੱਚੋਂ ਸਿੱਧੀ ਨਹਿਰ ਕੱਢ ਕੇ ਸਿੱਧਾ ਪਾਣੀ ਲੈ ਜਾਓ ਇੱਥੋਂ। ਹੁਣ ਇਹਨਾਂ ਦੀ ਪ੍ਰਪੋਜ਼ਲ ਹੈ ਵੀ ਵੱਡੇ ਵੱਡੇ ਪਾਈਪ ਪਾ ਕੇ ਸਤਲੁਜ ਤੋਂ ਪਾਣੀ ਲੈ ਕੇ ਤੇ ਉਹ ਸਰਸਵਤੀ ਜੀ ਪਾ ਕੇ ਰਹਿਣ ਦਿੱਤਾ ਜਾਵੇ। ਇਹ ਕੋਸ਼ਿਸ਼ ਜਾਰੀ ਉਹਨਾਂ ਦੀ, ਪਰ ਕਾਮਯਾਬ ਨਹੀਂ ਹੋਣਾ ਉਹਨਾਂ ਨੇ। ਇਹ ਵੀ ਤੁਹਾਨੂੰ ਦੱਸ ਦਿਆਂ ਤੁਹਾਨੂੰ। ਹੁਣ ਇਹਦੇ ਵਿੱਚ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਕਿਹਾ, ਉਹਨਾਂ ਕਿਹਾ ਵੀ ਜਿਹੜਾ ਪਾਣੀ ਤੁਸੀਂ ਉੱਥੋਂ ਬੰਦ ਕਰਨਾ ਉਹ ਪਾਣੀ ਸਾਨੂੰ ਦੇ ਦਿਓ ਪੰਜਾਬ ਨੂੰ, ਅਸੀਂ ਹਰਿਆਣੇ ਨੂੰ ਹਿੱਸਾ ਬਣਦਾ ਦੇ ਦਿਆਂਗੇ, ਉਹਨੂੰ ਕੋਈ ਗੱਲ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ ਗੱਲ। ਲੇਕਿਨ 4000 ਕਿਊਸਕ ਪਾਣੀ ਜਿਹੜਾ ਵਾ 20 ਮਈ ਤੱਕ ਸਾਨੂੰ ਐਕਸਟਰਾ ਦੇਣਾ ਪਊਗਾ। ਉਸ ਤੋਂ ਬਾਅਦ ਫਿਰ ਅਗਲਾ ਕੰਟਰੈਕਟ ਜਿਹੜਾ ਫਿਰ 1 ਸਾਲ ਦਾ ਸ਼ੁਰੂ ਹੋ ਜਾਏਗਾ, ਉਦੋਂ ਫਿਰ ਉਹਨਾਂ ਦਾ ਪਾਣੀ ਜਿਹੜਾ ਪਿਛਲਾ ਕੋਟਾ ਉਹਦੇ ਮੁਤਾਬਕ ਮਿਲ ਜੂਗਾ। ਮੁੱਖ ਮੰਤਰੀ ਸਾਹਿਬ ਦਾ ਫੈਸਲਾ ਤਾਂ ਵਧੀਆ, ਮਾੜੀ ਗੱਲ ਕੋਈ ਨਹੀਂ ਹੈਗੀ। ਲੇਕਿਨ ਕਿੰਨਾ ਚੰਗਾ ਹੁੰਦਾ ਵੀ ਜੇ ਵਿਧਾਨ ਸਭਾ ਦੇ ਵਿੱਚ ਸਰਬਸੰਮਤੀ ਦਾ ਮਤਾ ਪਾਸ ਕੀਤਾ ਜਾਂਦਾ ਵੀ ਇਹਦੀ ਅਸੀਂ ਇਹਨਾਂ ਕੋਲ ਰਾਇਲਟੀ ਮੰਗਾਂਗੇ। ਜੀ।
ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ।